ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ। ਮੇਰੇ ਕੋਲ ਗਲੀ ਮੁਹੱਲੇ ਵੀ ਆਣ ਕੇ ਕਹਿ ਦੇ ਵੀ ਇਹਨੇ ਐਸ ਨੂੰਹ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈ ਆਂ।
ਮੇਰੀ ਮੈਰਿਜ ਉੱਥੇ ਕੀਤੀ। ਉਦੋਂ ਬਾਅਦ ਜਦ ਮੈਂ ਉਹਨਾਂ ਦੇ ਘਰ ਜਾਂਦੀ ਹਾਂ, ਉੱਥੇ ਪਤਾ ਲੱਗਦਾ ਜਾ ਕੇ ਕਿ ਮੁੰਡਾ ਨਸ਼ੇ ਕਰਦਾ ਹੈ, ਜੋ ਕਿ ਬਹੁਤ ਜ਼ਿਆਦਾ ਐਡਿਕਟਡ ਹੈ। ਮੈਨੂੰ ਬਾਹਰ ਭੇਜਿਆ, ਮੈਨੂੰ ਕੈਨੇਡਾ ਭੇਜਿਆ। ਉਦੋਂ ਬਾਅਦ ਇਹਨਾਂ ਨੇ ਇਹਨਾਂ ਦੇ ਮੁੰਡੇ ਦਾ ਮਤਲਬ ਕਿ ਨਸ਼ਿਆਂ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਸੀਗਾ ਕਿ ਮੈਨੂੰ ਵੀ ਉੱਥੇ, ਚਲੋ ਮੈਨੂੰ ਖਬਰ ਪਹੁੰਚਦੀ ਸੀ, ਬਟ ਇਹਨਾਂ ਦੀ ਫੈਮਿਲੀ ਵੱਲੋਂ ਨਹੀਂ ਸੀ ਪਹੁੰਚਦੀ ਖਬਰ ਕਿ ਮੁੰਡਾ ਨਸ਼ਿਆਂ ਦੇ ਨਾਲ ਨਾਲ ਚੋਰੀਆਂ ਵੀ ਕਰ ਰਿਹਾ, ਚੋਰੀਆਂ ਕਰ ਕਰਕੇ ਜੋ ਕਿ ਆਪਣੀ ਨਸ਼ੇ ਦੀ ਡੋਜ਼ ਪੂਰੀ ਕਰ ਰਿਹਾ ਹੈ।
ਤੇ ਬੀਤੇ ਦਿਨੀ ਗੁਰਦਾਸਪੁਰ 'ਚ ਇੱਕ ਪਰਿਵਾਰ ਵੱਲੋਂ ਆਪਣੀ ਨੂੰਹ ਤੇ ਵਿਦੇਸ਼ 'ਚ ਜਾ ਕੇ ਉਹਨਾਂ ਨਾਲ ਠੱਗੀ ਕਰਨ ਦੇ ਇਲਜ਼ਾਮ ਲਗਾਏ ਗਏ ਸੀ। ਪਰਿਵਾਰ ਦਾ ਇਲਜ਼ਾਮ ਸੀ ਕਿ ਉਹਨਾਂ ਦੀ ਨੂੰਹ ਉਹਨਾਂ ਤੋਂ ਪੈਸੇ ਲਗਵਾ ਕੇ ਕੈਨੇਡਾ ਚਲੀ ਗਈ, ਪਰ ਉਹਨਾਂ ਦੇ ਬੇਟੇ ਨੂੰ ਬਾਹਰ ਨਹੀਂ ਬੁਲਾਇਆ ਗਿਆ। ਜਿਸ ਤੋਂ ਬਾਅਦ ਹੁਣ ਕੈਨੇਡੀਅਨ ਲੜਕੀ ਵੀ ਮੀਡੀਆ ਅੱਗੇ ਆਈ ਅਤੇ ਆਪਣਾ ਪੱਖ ਰੱਖਦਿਆਂ ਆਪਣੇ ਪਤੀ ਨੂੰ ਨਸ਼ੇ ਅਤੇ ਚੋਰੀਆਂ ਕਰਨ ਦਾ ਆਦੀ ਕਰਾਰ ਦਿੱਤਾ ਹੈ।
ਹਾਂਜੀ, ਜਿਵੇਂ ਕਿ ਤੁਸੀਂ ਥੋੜੇ ਦਿਨ ਪਹਿਲੇ ਨਿਊਜ਼ ਸੁਣੀ ਹੋਏਗੀ ਕਿ ਇੱਕ ਕੁੜੀ ਕੈਨੇਡਾ ਜਾਂਦੀ ਹੈ, ਮੁੰਡੇ ਦੇ ਪੈਸੇ ਲੈ ਕੇ ਮੁੱਕਰ ਜਾਂਦੀ ਹੈ, ਮੁੰਡੇ ਨੂੰ ਬੁਲਾਉਂਦੀ ਵੀ ਨਹੀਂ, ਮੁੰਡਾ ਆਪਣੇ ਦਮ ਤੇ ਕੈਨੇਡਾ ਜਾਂਦਾ ਹੈ। ਜਿੱਦਾਂ ਕਿ ਦੂਸਰਾ ਪੱਖ ਜੋ ਕਿ ਮੈਂ ਦੱਸਣ ਜਾ ਰਹੀ ਹਾਂ, ਮੇਰੀ ਫੈਮਿਲੀ ਨੇ ਰਜ਼ਾਮੰਦੀ ਨਾਲ ਮੇਰੀ ਮੈਰਿਜ ਪੂਰੇ ਰੀਤੀ ਰਿਵਾਜਾਂ ਨਾਲ, ਜਿਵੇਂ ਇੱਕ ਸਿੰਪਲ ਫੈਮਿਲੀ ਕਰਦੀ ਹੈ, ਉਵੇਂ ਮੇਰੀ ਮੈਰਿਜ ਉੱਥੇ ਕੀਤੀ। ਉਦੋਂ ਬਾਅਦ ਜਦ ਮੈਂ ਉਹਨਾਂ ਦੇ ਘਰ ਜਾਂਦੀ ਹਾਂ, ਉੱਥੇ ਪਤਾ ਲੱਗਦਾ ਜਾ ਕੇ ਕਿ ਮੁੰਡਾ ਨਸ਼ੇ ਕਰਦਾ ਹੈ, ਜੋ ਕਿ ਬਹੁਤ ਜ਼ਿਆਦਾ ਐਡਿਕਟਡ ਹੈ। ਉਦੋਂ ਬਾਅਦ ਉਹਨਾਂ ਦੀ ਫੈਮਿਲੀ ਨੇ ਬੈਠ ਕੇ ਡਿਸਾਈਡ ਕੀਤਾ ਕਿ ਅਸੀਂ ਤਾਂ ਮੁੰਡੇ ਨੂੰ ਕੈਨੇਡਾ ਭੇਜਣਾ ਹੈ। ਫਿਰ ਜਦੋਂ ਮੇਰੇ ਕਹਿਣ ਦੇ ਬਾਵਜੂਦ ਕਿ ਇਦਾਂ ਦੀ ਕਮਿਟਮੈਂਟ ਤਾਂ ਮੇਰੇ ਨਾਲ ਹੋਈ ਨਹੀਂ ਸੀ ਰਿਸ਼ਤੇ ਤੋਂ ਪਹਿਲੇ ਕਿ ਅਸੀਂ ਕੈਨੇਡਾ ਭੇਜਣਾ ਮੁੰਡਾ, ਜਦ ਕਿ ਤੁਸੀਂ ਰਿਸ਼ਤਾ ਐਵੇਂ ਕੀਤਾ ਕਿ ਸਾਡੀ ਜ਼ਮੀਨ ਹੈ, ਚਲੋ ਠੀਕ ਹੈ, ਵਧੀਆ ਹੈ, ਵਧੀਆ ਤੁਹਾਡਾ ਗੁਜ਼ਾਰਾ ਹੋਏਗਾ। ਮੇਰੇ ਨਾ ਕਹਿਣ ਦੇ ਬਾਵਜੂਦ ਵੀ, ਜਦ ਕਿ ਮੈਂ ਮਾਸਟਰ ਡਿਗਰੀ ਕੀਤੀ ਹੋਈ ਹੈ, ਮੈਂ ਇੱਥੇ ਰਹਿ ਕੇ ਵੀ ਜੌਬ ਕਰ ਸਕਦੀ ਹਾਂ, ਆਪਣਾ ਫਿਊਚਰ ਬ੍ਰਾਈਟ ਕਰ ਸਕਦੀ ਹਾਂ, ਪਰ ਮੇਰੇ ਬਾਵਜੂਦ, ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਕੈਨੇਡਾ ਭੇਜਣ ਦਾ ਡਿਸੀਜਨ ਲਿਆ। ਉਦੋਂ ਬਾਅਦ ਹਾਂਜੀ, ਮੈਂ ਕਹਿੰਦੀ ਹਾਂ ਕਿ ਇਹਨਾਂ ਨੇ ਪੈਸਾ ਲਗਾਇਆ, ਮੇਰੇ ਤੇ ਲਗਾਇਆ, ਮੈਨੂੰ ਬਾਹਰ ਭੇਜਿਆ, ਮੈਨੂੰ ਕੈਨੇਡਾ ਭੇਜਿਆ। ਉਦੋਂ ਬਾਅਦ ਇਹਨਾਂ ਨੇ ਇਹਨਾਂ ਦੇ ਮੁੰਡੇ ਦਾ ਮਤਲਬ ਕਿ ਨਸ਼ਿਆਂ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਸੀਗਾ ਕਿ ਮੈਨੂੰ ਵੀ ਉੱਥੇ, ਚਲੋ ਮੈਨੂੰ ਖਬਰ ਪਹੁੰਚਦੀ ਸੀ, ਬਟ ਇਹਨਾਂ ਦੀ ਫੈਮਿਲੀ ਵੱਲੋਂ ਨਹੀਂ ਸੀ ਪਹੁੰਚਦੀ ਖਬਰ ਕਿ ਮੁੰਡਾ ਨਸ਼ਿਆਂ ਦੇ ਨਾਲ ਨਾਲ ਚੋਰੀਆਂ ਵੀ ਕਰ ਰਿਹਾ, ਚੋਰੀਆਂ ਕਰ ਕਰਕੇ ਜੋ ਕਿ ਆਪਣੀ ਨਸ਼ੇ ਦੀ ਡੋਜ਼ ਪੂਰੀ ਕਰ ਰਿਹਾ ਹੈ। ਉਦੋਂ ਬਾਅਦ 2021 ਵਿੱਚ ਮੈਂ ਵਾਪਸ ਇੱਕ ਸਾਲ ਬਾਅਦ ਕੈਨੇਡਾ ਤੋਂ ਵਾਪਸ ਆਈ, ਜਦ ਕਿ ਇਹਨਾਂ ਦੇ ਪੇਰੈਂਟਸ ਨੇ ਕਿਹਾ ਗਿਆ, ਇਹਨਾਂ ਦੀ ਮਦਰ ਵੱਲੋਂ ਵੀ, ਕਿ ਇਹ ਫਿਰ ਸੱਚਾਈ ਜਦੋਂ ਆ ਕੇ ਸਾਰਾ ਕੁਝ ਦੇਖਿਆ, ਸਾਹਮਣੇ ਦੇਖਿਆ, ਤੇ ਉਦੋਂ ਬਾਅਦ ਕੋਈ ਵੀ ਕੁੜੀ, ਕੋਈ ਵੀ ਪੇਰੈਂਟਸ ਇਹ ਨਹੀਂ ਚਾਹੇਗਾ ਕਿ ਇਹੋ ਜਿਹੇ ਇਨਸਾਨ ਨਾਲ ਸਾਰੀ ਉਮਰ ਰਿਹਾ ਜਾਏ, ਕਿਉਂਕਿ ਮੇਰੀ ਕੋਈ ਮਜਬੂਰੀ ਨਹੀਂ ਹੈ ਕਿ ਮੈਂ ਇਹੋ ਜਿਹੇ ਇਨਸਾਨ ਨਾਲ, ਇੰਨੇ ਗਲਤ ਇਨਸਾਨ ਆ ਜੋ ਕਿ ਚੋਰੀਆਂ ਕਰ ਰਿਹਾ ਹੈ, ਆਪਣਾ ਨਸ਼ਾ ਪੂਰਾ ਕਰਨ ਲਈ ਚੋਰੀਆਂ ਕਰ ਰਿਹਾ ਹੈ, ਤੇ ਮੈਂ ਇਹੋ ਜਿਹੇ ਇਨਸਾਨ ਨਾਲ ਨਹੀਂ ਰਹਿ ਸਕਦੀ।
ਦਰਅਸਲ ਸਹੁਰਿਆਂ ਦਾ ਇਲਜ਼ਾਮ ਸੀ ਕਿ ਕੁੜੀ ਨੇ ਵਿਦੇਸ਼ ਜਾ ਕੇ ਉਹਨਾਂ ਦੇ ਬੇਟੇ ਨੂੰ ਨਹੀਂ ਬੁਲਾਇਆ ਅਤੇ ਉਹ ਖੁਦ ਆਪਣੇ ਖਰਚੇ ਤੇ ਕੈਨੇਡਾ ਗਿਆ ਸੀ, ਜਿੱਥੇ ਕਿ ਕੁੜੀ ਨੇ ਉਸ ਨੂੰ ਡਰਾ ਧਮਕਾ ਕੇ ਵਾਪਸ ਭੇਜ ਦਿੱਤਾ, ਜਦਕਿ ਕੁੜੀ ਦਾ ਇਲਜ਼ਾਮ ਹੈ ਕਿ ਉਲਟਾ ਉਸ ਦਾ ਪਤੀ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਸੀ, ਜਿਸ ਤੋਂ ਬਾਅਦ ਉਸ ਨੇ ਕੈਨੇਡਾ ਪੁਲਿਸ ਨੂੰ ਇਸ ਦੀ ਸ਼ਿਕਾਇਤ ਵੀ ਦਿੱਤੀ ਅਤੇ ਮੁੰਡੇ ਤੋਂ ਤਲਾਕ ਲੈ ਲਿਆ। ਕੁੜੀ ਦਾ ਦਾਅਵਾ ਹੈ ਕਿ ਲੜਕੇ ਦਾ ਵੀਜ਼ਾ 2025 ਤੱਕ ਵੈਲਿਡ ਹੈ, ਪਰ ਉਸ ਦੇ ਮਾੜੇ ਹਾਲਾਤ ਦੇਖ ਕੇ ਉਸ ਦੇ ਪਰਿਵਾਰ ਨੇ ਹੀ ਉਸ ਨੂੰ ਵਾਪਸ ਇੰਡੀਆ ਬੁਲਾ ਲਿਆ ਸੀ।
ਜਿਵੇਂ ਕਿ ਇਹਨਾਂ ਦੀ ਫੈਮਿਲੀ ਨੇ ਸੋਚਿਆ ਹੋਇਆ ਸੀਗਾ ਕਿ ਸਾਡਾ ਮੁੰਡਾ ਇੱਥੇ, ਸਾਡੇ ਮੁੰਡੇ ਦੇ ਹਾਲਾਤ ਇੱਥੇ ਬਹੁਤ ਜ਼ਿਆਦਾ ਮਾੜੇ ਆ, ਨਸ਼ਿਆਂ ਵਿੱਚ ਆ ਉਹ, ਤੇ ਕੈਨੇਡਾ ਜਾ ਕੇ ਸੁਧਰ ਜਾਏਗਾ। ਪਰ ਜਦੋਂ ਇਹਦਾ ਵੀਜ਼ਾ ਆਇਆ, ਇਹ ਇਨਸਾਨ ਕੈਨੇਡਾ ਗਿਆ, ਉੱਥੇ ਜਾ ਕੇ ਇਹਦੇ ਹਾਲਾਤ ਹੋਰ ਵੀ ਬੁਰੇ ਹੋ ਗਏ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਕੈਨੇਡਾ ਰਹਿੰਦੇ ਹੋਏ ਸਾਰੇ ਜਾਣਦੇ ਆ ਕਿ ਹਰ ਇੱਕ ਇਨਸਾਨ ਨੂੰ ਆਪਣੇ ਡਾਕੂਮੈਂਟਸ ਪੂਰੇ ਕਰਦੇ ਆ, ਸਿਨ ਨੰਬਰ ਲੈਂਦੇ ਆ, ਹੋਰ ਜ਼ਰੂਰੀ ਚੀਜ਼ਾਂ ਲੈਂਦੇ ਆ, 2 ਤੋਂ 3 ਵੀਕ ਲੱਗਦੇ ਆ, ਕਈਆਂ ਨੂੰ ਇੱਕ ਮੰਥ ਵੀ ਲੱਗਦਾ ਹੈ। ਪਰ ਉਸ ਟਾਈਮ ਦੌਰਾਨ ਇਸ ਇਨਸਾਨ ਦੇ ਹੱਥ ਵਿੱਚ ਵੈਪਨ ਸੀਗੇ। ਹਰ ਕੋਈ ਵੀ ਸੋਚ ਸਕਦਾ ਹੈ ਕਿ ਇੱਕ ਮੰਥ ਦੇ ਦੌਰਾਨ ਇਸ ਕੋਲ ਇਹ ਵੈਪਨ ਕਿਵੇਂ ਆ ਸਕਦੇ ਆ। ਉਸ ਤੋਂ ਬਾਅਦ ਉਸ ਵੈਪਨਸ ਦੇ ਨਾਲ ਇਸ ਇਨਸਾਨ ਨੇ ਡਰਾਉਣਾ ਧਮਕਾਉਣਾ ਸ਼ੁਰੂ ਕੀਤਾ। ਡਰਾਉਣ ਧਮਕਾਉਣ ਤੋਂ ਬਾਅਦ ਕ੍ਰਿਮੀਨਲ ਬੰਦਿਆਂ ਨਾਲ ਵੀ ਇਹਦੇ ਹੱਥ ਸੀਗੇ, ਜਿਨ੍ਹਾਂ ਦੇ ਥਰੂ ਇਹ ਧਮਕੀਆਂ ਮੈਨੂੰ ਭੇਜਦਾ ਸੀਗਾ, ਥ੍ਰੈਟ ਕਰਦਾ ਸੀਗਾ, ਬਾਰ-ਬਾਰ ਫੋਨ ਕਾਲਸ ਤੇ ਵੀ ਕਰਦਾ ਸੀਗਾ, ਰਿਕਾਰਡਿੰਗਸ ਭੇਜ ਕੇ ਵੀ ਕਰਦਾ ਸੀਗਾ ਤੇ ਫੋਟੋਗ੍ਰਾਫਸ ਦੁਆਰਾ ਵੀ ਕਰਦਾ ਸੀਗਾ, ਜੋ ਕਿ ਫੋਟੋਜ਼ ਤੁਸੀਂ ਦੇਖ ਸਕਦੇ ਹੋ। ਉਹਨਾਂ ਫੋਟੋਗ੍ਰਾਫਸ ਭੇਜ ਕੇ ਮੈਨੂੰ ਤੇ ਧਮਕਾਉਂਦਾ ਸੀਗਾ। ਉਸ ਤੋਂ ਬਾਅਦ ਮੈਂ ਡਿਵੋਰਸ ਕੇਸ ਫਾਈਲ ਕੀਤਾ। ਇਹ ਇਨਸਾਨ ਨੇ ਮੇਰੇ ਕੰਮ ਦੇ ਬਾਅਦ ਬਾਹਰ ਵੀ ਆ ਕੇ ਮੈਨੂੰ ਡਰਾਇਆ ਧਮਕਾਇਆ। ਪਹਿਲਾਂ ਇਸ ਚੀਜ਼ ਨੂੰ ਮੈਂ ਚਲੋ ਨਜ਼ਰਅੰਦਾਜ਼ ਕੀਤਾ ਕਿ ਨਹੀਂ। ਉਸ ਤੋਂ ਬਾਅਦ ਇਸ ਇਨਸਾਨ ਵੱਲੋਂ ਕੰਮ ਦੇ ਬਾਹਰ ਆ ਕੇ ਡਰਾਉਣਾ ਧਮਕਾਉਣਾ ਸ਼ੁਰੂ ਕੀਤਾ ਕਿ ਜੇ ਤੂੰ ਕੰਮ ਤੋਂ ਬਾਹਰ ਜਦੋਂ ਵੀ ਨਿਕਲੀ, ਤੈਨੂੰ ਗੋਲੀ ਮਾਰ ਦਿਆਂਗਾ। ਉਦੋਂ ਬਾਅਦ ਮੈਂ ਡਰਦੀ ਹੋਈ ਨੇ ਪੁਲਿਸ ਕੰਪਲੇਂਟ ਕੀਤੀ, ਜੋ ਕਿ ਅੱਜ ਵੀ ਇਹਦੇ ਅਗੇਂਸਟ ਚੱਲ ਰਹੀ ਹੈ। ਉਸ ਤੋਂ ਬਾਅਦ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਹੀ ਕਹਿਣ ਦੇ ਬਾਵਜੂਦ ਇਹਨਾਂ ਦੇ ਘਰੇ ਫੋਨ ਕੀਤਾ ਗਿਆ ਕਿ ਤੁਹਾਡੇ ਮੁੰਡੇ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ, ਨਸ਼ਾ ਕਰਨ ਦੇ ਨਾਲ ਨਾਲ ਉਹ ਬਹੁਤ ਬੁਰੀ ਸੰਗਤ ਵਿੱਚ ਫਸ ਚੁੱਕਾ ਹੈ, ਜੋ ਕਿ ਬਹੁਤ ਮਾੜੇ ਕੰਮ ਕਰ ਰਿਹਾ ਉੱਥੇ। ਫਿਰ ਇਹਨਾਂ ਦੇ ਪੇਰੈਂਟਸ ਨੇ ਇਹਨੂੰ ਇੰਡੀਆ ਬੁਲਾਇਆ। ਇੰਡੀਆ ਬੁਲਾ ਕੇ ਫਿਰ ਇਹਨਾਂ ਨੂੰ ਲੱਗਾ ਕਿ ਸਾਡੇ ਹੱਥ ਕੁਛ ਨਹੀਂ ਆਇਆ, ਸਾਡਾ ਮੁੰਡਾ ਵੀ ਇੰਡੀਆ ਆ ਗਿਆ ਹੈ। ਜਦ ਕਿ ਮੁੰਡੇ ਕੋਲ 2025 ਦਾ ਵੀਜ਼ਾ ਹੈ, ਉਹ ਕਿਉਂ ਨਹੀਂ ਕੈਨੇਡਾ ਜਾ ਰਿਹਾ? ਕੈਨੇਡਾ ਜਾ ਕੇ ਕਿਉਂ ਨਹੀਂ ਕੰਮ ਕਰ ਰਿਹਾ? ਉਹਦੇ ਹੱਥ ਤਾਂ ਨਹੀਂ ਬੰਨੇ ਹੋਏ ਕਿਸੇ ਨੇ? ਬੋਡੀ ਪਾਰਟਸ ਉਹਦੇ ਪੂਰੇ ਹੀ ਨੇ, ਹੱਥ ਕੰਮ ਕਰ ਸਕਦਾ ਹੈ, ਉਹਦੇ ਹੱਥ ਟੁੱਟੇ ਤਾਂ ਨਹੀਂ ਹੋਏ, ਸਭ ਕੁਝ ਕਰ ਸਕਦਾ ਹੈ, ਪਰ ਕਿਉਂ ਨਹੀਂ ਉਹਦੇ ਵੱਲੋਂ ਕੰਮ ਕੀਤਾ ਗਿਆ? ਮਾੜੀਆਂ ਹਾਲਾਤਾਂ ਦੇ ਕਰਕੇ ਫਿਰ ਉਹਨਾਂ ਦੇ ਪੇਰੈਂਟਸ ਨੇ ਉਹਨੂੰ ਇੰਡੀਆ ਬੁਲਾਇਆ। ਇੰਡੀਆ ਬੁਲਾ ਕੇ ਜਦ ਉਹਨਾਂ ਨੂੰ ਲੱਗਾ ਕਿ ਸਾਡੇ ਹੱਥ ਕੁਛ ਨਹੀਂ ਆਇਆ, ਕਹਿੰਦੇ ਹੁੰਦੇ ਆ ਕਿ ਹੱਥ ਨਾ ਆਈ ਥੂ ਕੌੜੀ, ਫਿਰ ਕਿਸੇ ਤੇ ਇਲਜ਼ਾਮ ਲਾਣੇ ਸ਼ੁਰੂ ਕਰ ਦੋ, ਕਿਸੇ ਦੀ ਬਦਨਾਮੀ ਕਰਨੀ ਸ਼ੁਰੂ ਕਰ ਦੋ। ਤਰ੍ਹਾਂ ਕਿਸੇ ਦੀ ਬਦਨਾਮੀ ਕਰਨ ਦੇ ਕਰਕੇ ਤੁਸੀਂ ਆਪਣੇ ਧੀ ਪੁੱਤ ਦੇ ਐਬ ਨਹੀਂ ਲੁਕਾ ਸਕਦੇ, ਤੁਸੀਂ ਉਹਨੂੰ ਸੱਚਾ ਨਹੀਂ ਸਾਬਿਤ ਕਰ ਸਕਦੇ ਕਿ ਸਾਡਾ ਧੀ ਪੁੱਤ ਬਹੁਤ ਸੱਚਾ ਹੈ। ਤੇ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਕਿ ਆਏ ਦਿਨ ਵੀਡੀਓਜ਼ ਟ੍ਰੈਂਡਿੰਗਸ ਨੇ, ਜਿਵੇਂ ਕੁੜੀ ਧੋਖਾ ਕਰ ਗਈ, ਕੁੜੀ ਨੇ ਮੁੰਡਾ ਬਾਹਰ ਨਹੀਂ ਲੈ ਕੇ ਗਈ, ਐਵੇਂ ਹੋਇਆ ਉਵੇਂ ਹੋਇਆ, ਤੁਸੀਂ ਦੇਖ ਹੀ ਰਹੇ ਹੋ। ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਤੁਸੀਂ ਇਹਦਾ ਵੀਜ਼ਾ ਦੇਖ ਸਕਦੇ ਹੋ, ਤੁਸੀਂ ਇਸ ਇਨਸਾਨ ਦਾ ਵਰਕ ਪਰਮਿਟ ਚੈੱਕ ਕਰ ਸਕਦੇ ਹੋ ਕਦੋਂ ਤੱਕ ਹੈ। ਇਹਨਾਂ ਦੀ ਫੈਮਿਲੀ ਵੱਲੋਂ ਇਹਨਾਂ ਨੂੰ ਬੁਲਾਇਆ ਗਿਆ, ਇੰਡੀਆ ਬੁਲਾਇਆ ਗਿਆ। ਇੱਥੇ ਆਣ ਕੇ ਨੇ ਕੰਮ, ਉੱਥੇ ਵੀ ਕੰਮ ਨਹੀਂ ਕੀਤਾ, ਇੱਥੇ ਆਣ ਕੇ ਇਹਦੇ ਹੋਰ ਪੁੱਠੇ ਕੰਮ ਸਾਰੀ ਦੁਨੀਆ ਜਾਣਦੀ, ਚਲੋ ਬੱਚਾ ਬੱਚਾ ਜਾਣਦਾ ਹੈ।
ਦੱਸਦੀਏ ਕਿ ਪਰਿਵਾਰ ਦਾ ਇਲਜ਼ਾਮ ਸੀ ਕਿ ਕੁੜੀ ਵੱਲੋਂ ਧੋਖਾ ਕਰਨ ਕਾਰਨ ਉਹਨਾਂ ਦਾ ਬੇਟਾ ਦਿਮਾਗੀ ਤੌਰ ਤੇ ਬਿਮਾਰ ਹੋ ਗਿਆ ਹੈ ਅਤੇ ਉਹਨਾਂ ਵੱਲੋਂ ਆਪਣੀ ਨੂੰਹ ਅਤੇ ਉਸ ਦੇ ਮਾਪਿਆਂ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ ਗਿਆ ਸੀ, ਜਦਕਿ ਕੁੜੀ ਦਾ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਬਿਨਾਂ ਉਸ ਦਾ ਪੱਖ ਜਾਣੇ ਪਰਚਾ ਦਰਜ ਕੀਤਾ ਗਿਆ ਹੈ। ਉਸ ਨੇ ਹੁਣ ਪੰਜਾਬ ਸਰਕਾਰ ਅੱਗੇ ਇਨਸਾਫ ਦੀ ਗੁਹਾਰ ਵੀ ਲਗਾਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.